ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਜੇਕਰ ਤੁਹਾਡੇ ਦਰਦ ਹੁੰਦਾ ਰਹਿੰਦਾ ਤੇ ਉਹ ਦਰਦ ਪਿੱਛੇ ਢੂਈ ਦੇ ਵਿੱਚ ਵੀ ਜਾਂਦਾ, ਢੂਈ ਦੇ ਵਿੱਚ ਪਿੱਛੇ ਚੁਭਣ ਜੀ, ਤਿੱਖੀ ਜੀ ਚੁਭਣ ਮਹਿਸੂਸ ਹੁੰਦੀ ਰਹਿੰਦੀ ਹੈ, ਜਾਂ ਵਾਰ-ਵਾਰ ਪਿਸ਼ਾਬ ਕਰਨ ਜਾਣਾ ਪੈਂਦਾ, ਪਿਸ਼ਾਬ ਵਿੱਚ ਜਲਣ ਹੁੰਦੀ ਆ, ਪਿਸ਼ਾਬ ਕਰਦਿਆਂ ਤੋਂ ਪਿਸ਼ਾਬ ਲੱਗ ਕੇ ਆਉਂਦਾ, ਜਾਂ ਇੱਕ ਵਾਰ ਸਾਰਾ ਬਲੈਡਰ ਖਤਮ ਨਾ ਹੋਣਾ, ਖਾਲੀ ਨਾ ਹੋਣਾ, ਤਾਂ ਸਾਵਧਾਨ ਹੋ ਜਾਓ, ਇਹ ਪੱਥਰੀ ਦਾ ਦਰਦ ਹੈ, ਇਹ ਲੱਛਣ ਪੱਥਰੀ ਦੇ ਹੈ। ਗੁਰਦੇ ਦੀ ਵਿੱਚ ਪੱਥਰੀ ਹੋਵੇ ਤਾਂ ਇਸ ਤਰ੍ਹਾਂ ਦੇ ਲੱਛਣ ਹੁੰਦੇ ਆ। ਅੱਜ ਆਪਾਂ ਵੀਡੀਓ ਵਿੱਚ ਗੱਲ ਕਰਾਂਗੇ ਗੁਰਦੇ ਦੀ ਪੱਥਰੀ ਦੇ ਕਾਰਨ, ਲੱਛਣ ਅਤੇ ਉਹਦੇ ਘਰੇਲੂ ਆਯੁਰਵੈਦਿਕ ਹੱਲ ਦੀ। ਗੁਰਦੇ ਦੋਸਤੋ ਸਰੀਰ ਦੀ ਗੰਦਗੀ ਨੂੰ ਪਿਸ਼ਾਬ ਰਾਹੀਂ ਬਾਹਰ ਕੱਢਦੇ ਆ। ਜਦੋਂ ਪਾਣੀ ਘੱਟ ਪੀਤਾ ਜਾਵੇ ਤਾਂ ਲੂਣ ਅਤੇ ਮਿਨਰਲ ਮਿਲ ਕੇ ਇਕੱਠੇ ਹੋ ਕੇ ਛੋਟੇ-ਛੋਟੇ ਪੱਥਰ ਬਣ ਜਾਂਦੇ ਆ। ਇਹੀ ਗੁਰਦੇ ਦੀ ਪੱਥਰੀ ਹੁੰਦੀ ਹੈ। ਇਹ ਜ਼ਿਆਦਾਤਰ ਕੈਲਸ਼ੀਅਮ ਅਤੇ ਯੂਰਿਕ ਐਸਿਡ ਮਿਲ ਕੇ ਪੱਥਰੀ ਬਣਾਉਂਦੇ ਆ, ਜਾਂ ਅਲੱਗ-ਅਲੱਗ ਵੀ ਹੋ ਸਕਦੀ ਹੈ। ਕੈਲਸ਼ੀਅਮ ਦੀ ਪੱਥਰੀ ਹੋ ਸਕਦੀ ਹੈ, ਯੂਰਿਕ ਐਸਿਡ ਦੀ ਪੱਥਰੀ ਹੋ ਸਕਦੀ ਹੈ, ਇਹ ਅਲੱਗ-ਅਲੱਗ ਵੀ ਹੋ ਸਕਦੀਆਂ। ਪੱਥਰੀ ਬਣਨ ਦੇ ਮੁੱਖ ਕਾਰਨ ਆ ਪਾਣੀ ਘੱਟ ਪੀਣਾ, ਵਧੇਰੇ ਨਮਕ ਦਾ ਇਸਤੇਮਾਲ ਕਰਨਾ, ਚਾਹ ਜਾਂ ਕੌਫੀ ਵਾਰ-ਵਾਰ ਪੀਣਾ, ਚਾਹ ਕੌਫੀ ਦਾ ਵੱਧ ਇਸਤੇਮਾਲ ਕਰਨਾ, ਪਿਸ਼ਾਬ ਰੋਕ ਕੇ ਰੱਖਣਾ। ਦੋਸਤੋ ਪਿਸ਼ਾਬ ਰੋਕ ਕੇ ਨਹੀਂ ਰੱਖਣਾ ਚਾਹੀਦਾ, ਇਸ ਨਾਲ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਗੁਰਦਿਆਂ ਦੀਆਂ ਹੋ ਜਾਂਦੀਆਂ। ਗੁਰਦੇ ਦੇ ਇਨਫੈਕਸ਼ਨ ਵੀ ਬਣ ਸਕਦੀ ਹੈ, ਗੁਰਦੇ ਵਿੱਚ ਪੱਥਰੀ ਵੀ ਬਣ ਸਕਦੀ ਹੈ। ਇਸ ਕਰਕੇ ਜਦੋਂ ਤੁਹਾਨੂੰ ਪਿਸ਼ਾਬ ਦੀ ਹਾਜਤ ਹੋਵੇ ਥੋੜ੍ਹੀ ਜਿਹੀ, ਉਦੋਂ ਹੀ ਤੁਸੀਂ ਪਿਸ਼ਾਬ ਕਰਕੇ ਆਪਦਾ ਬਲੈਡਰ ਖਾਲੀ ਕਰੋ।
ਸਰੀਰ ਦੀ ਗਰਮੀ ਜਾਂ ਪਰਿਵਾਰਕ ਇਤਿਹਾਸ, ਜੇ ਆਪਣੇ ਪਰਿਵਾਰ ਦੇ ਵਿੱਚ, ਪਿਛੋਕੜ ਦੇ ਵਿੱਚ ਇਸ ਤਰ੍ਹਾਂ ਦੀ ਸਮੱਸਿਆ ਆ ਰਹੀ ਹੈ ਤਾਂ ਆਪਾਂ ਨੂੰ ਵੀ ਉਹ ਹੋ ਸਕਦੀ ਹੈ। ਜਿਹੜੇ ਲੋਕ ਤਿੰਨ ਚਾਰ ਲੀਟਰ ਪਾਣੀ ਨਹੀਂ ਪੀਂਦੇ, ਉਹਨਾਂ ਵਿੱਚ ਪੱਥਰੀ ਬਣਨ ਦੇ ਜ਼ਿਆਦਾ ਚਾਂਸ ਹੁੰਦੇ ਆ। ਪੱਥਰੀ ਦੇ ਲੱਛਣ ਤਾਂ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਕਿ ਪਿੱਠ ਵਿੱਚ ਦਰਦ ਜਾਂਦਾ, ਪੇਟ ਵਿੱਚ ਦਰਦ ਹੁੰਦਾ, ਪੇਟ ਦੇ ਹੇਠਲੇ ਹਿੱਸੇ ਉਹਦੇ ਵਿੱਚ ਦਰਦ ਹੁੰਦਾ। ਕਈ ਵਾਰ ਤਾਂ ਇੰਨਾ ਤੇਜ਼ ਦਰਦ ਹੁੰਦਾ ਵੀ ਸਹਿਆ ਨਹੀਂ ਜਾਂਦਾ ਗਾ, ਸਹਿਣਾ ਵੀ ਮੁਸ਼ਕਲ ਹੋ ਜਾਂਦਾ, ਇੰਨਾ ਤੇਜ਼ ਦਰਦ ਹੋਣ ਲੱਗ ਜਾਂਦਾ। ਪਿਸ਼ਾਬ ਦਾ ਵਾਰ-ਵਾਰ ਕਰਨਾ ਜਾਂ ਪਿਸ਼ਾਬ ਦੇ ਵਿੱਚ ਖੂਨ ਆਉਣਾ। ਦਰਦ ਜਦੋਂ ਉੱਠਿਆ ਹੁੰਦਾ ਆਪਣੇ, ਉਦੋਂ ਉਲਟੀ ਵਾਂਗੂ ਚਿੱਤ ਹੋਣਾ। ਵੀਰੋ, ਛੋਟੀ ਪੱਥਰੀ ਕਈ ਵਾਰੀ ਦਰਦ ਨਹੀਂ ਕਰਦੀ ਗੀ। ਪੱਥਰੀ ਦੀਆਂ ਕਈ ਕਿਸਮਾਂ ਹੁੰਦੀਆਂ। ਇਹ ਕੈਲਸ਼ੀਅਮ ਦੀ ਪੱਥਰੀ ਵੀ ਹੋ ਸਕਦੀ ਹੈ, ਇਹ ਯੂਰਿਕ ਐਸਿਡ ਦੀ ਪੱਥਰੀ ਵੀ ਹੋ ਸਕਦੀ ਹੈ, ਜਾਂ ਇਨਫੈਕਸ਼ਨ ਨਾਲ ਬਣੀ ਪੱਥਰੀ ਵੀ ਹੋ ਸਕਦੀ ਹੈ, ਜਾਂ ਇੱਕ ਦੁਰਲੱਭ, ਬਹੁਤ ਹੀ ਦੁਰਲੱਭ ਜੈਨੇਟਿਕ ਪੱਥਰੀ ਹੁੰਦੀ ਹੈ। ਉਹ ਬਹੁਤ ਹੀ ਦੁਰਲੱਭ ਆ, ਪਰ ਉਹ ਵੀ ਹੋ ਸਕਦੀ ਹੈ। ਹੁਣ ਗੱਲ ਕਰਦੇ ਹਾਂ ਆਪਾਂ ਇਹਦੇ ਹੱਲ ਦੀ। ਦੋਸਤੋ, ਕੀ ਕਰਨਾ, ਪੰਜਾਹ ਗ੍ਰਾਮ ਕੁਲਥੀ ਦੀ ਦਾਲ ਲੈਣੀ ਹੈ, ਇੱਕ ਵਾਰੀ 'ਚ ਪੰਜਾਹ ਗ੍ਰਾਮ। ਉਹਨੂੰ ਇੱਕ ਲੀਟਰ ਪਾਣੀ ਦੇ ਵਿੱਚ ਰਾਤ ਨੂੰ ਭਿਉਂ ਦੇਣਾ। ਰਾਤ ਨੂੰ ਭਿਉਂ ਦਿਓ, ਸਵੇਰੇ ਉੱਠ ਕੇ ਉਹਨੂੰ ਗੈਸ 'ਤੇ ਰੱਖ ਦਿਓ, ਉਹਨੂੰ ਉਬਾਲੋ। ਜਦੋਂ ਇੱਕ ਗਲਾਸ ਰਹਿ ਜਾਵੇ ਤਾਂ ਉਹਨੂੰ ਠੰਡਾ ਕਰਕੇ ਖਾਲੀ ਪੇਟ ਉਹਦਾ ਸੇਵਨ ਕਰੋ। ਉਹਨੂੰ ਛਾਣ ਲਓ, ਛਾਣ ਕੇ ਉਹਨੂੰ ਪੀਓ। ਇਹਦੇ ਨਾਲ ਵੀ ਪੱਥਰੀ ਨੂੰ ਬਹੁਤ ਫਾਇਦਾ ਹੁੰਦਾ। ਪੱਥਰੀ ਇਹ ਖੋਰਦੀ ਹੈ, ਖੋਰ ਕੇ ਪੱਥਰੀ ਬਾਹਰ ਕੱਢ ਦਿੰਦੀ ਹੈ। ਦੂਜੇ ਨੰਬਰ 'ਤੇ ਨਿੰਬੂ। ਦੋਸਤੋ, ਨਿੰਬੂ ਵਿੱਚ ਸੈਟਰਿਕ ਐਸਿਡ ਹੁੰਦਾ ਜੋ ਪੱਥਰੀ ਨੂੰ ਵਧਣ ਤੋਂ ਰੋਕਦਾ।
ਕੀ ਕਰਨਾ, ਕੋਸਾ ਜਿਹਾ ਇੱਕ ਗਲਾਸ ਪਾਣੀ ਲੈਣਾ, ਉਹਦੇ ਵਿੱਚ ਅੱਧਾ ਨਿੰਬੂ ਨਿਚੋੜ ਕੇ ਖਾਲੀ ਪੇਟ ਪੀਣਾ ਹੈ। ਹਰ ਰੋਜ਼ ਪੀਓ, ਦਿਨ ਵਿੱਚ ਦੋ ਵਾਰੀ, ਸੁਬਾਹ ਅਤੇ ਸ਼ਾਮ ਨੂੰ, ਸ਼ਾਮ ਨੂੰ ਵੀ ਰੋਟੀ ਤੋਂ ਪਹਿਲਾਂ। ਨਾਰੀਅਲ ਦਾ ਪਾਣੀ, ਇੱਕ ਨਾਰੀਅਲ ਲੈ ਲਓ, ਉਹਦਾ ਪਾਣੀ ਕੱਢੋ, ਉਹਦੇ ਵਿੱਚ ਅੱਧਾ ਨਿੰਬੂ ਨਿਚੋੜ ਕੇ ਉਹਨੂੰ ਵੀ ਰੋਜ਼ ਦੋ ਵਾਰੀ ਉਹਦਾ ਇਸਤੇਮਾਲ ਕਰੋ। ਇਹਦੇ ਨਾਲ ਸਰੀਰ ਨੂੰ ਐਨਰਜੀ ਵੀ ਮਿਲਦੀ ਹੈ ਅਤੇ ਪੱਥਰੀ ਨਿਕਲਣ ਦੇ ਚਾਂਸ ਵੀ ਬਹੁਤ ਵੱਧ ਜਾਂਦੇ ਆ। ਪੱਥਰੀ ਨੂੰ ਇਹ ਖੋਰ ਕੇ ਕੱਢ ਦਿੰਦਾ। ਅੱਗੇ ਆ ਗਿਆ ਭਖੜਾ, ਇਹਨੂੰ ਗੋਖਰੂ ਵੀ ਕਹਿ ਦਿੰਦੇ ਆ। ਭਖੜੇ ਨੂੰ ਲਿਆ ਕੇ ਇਹਨੂੰ ਪੀਸ ਲੈਣਾ ਚੰਗੀ ਤਰ੍ਹਾਂ। ਪੀਸਿਆ ਹੋਇਆ ਭਖੜਾ ਇੱਕ ਚਮਚਾ ਗੁਣਗੁਣੇ ਜਿਹੇ ਪਾਣੀ ਨਾਲ, ਕੋਸੇ ਜਿਹੇ ਪਾਣੀ ਨਾਲ ਸਵੇਰੇ ਖਾਲੀ ਪੇਟ ਲੈਣਾ। ਇਹ ਗੁਰਦਿਆਂ ਦੀ ਤਾਕਤ ਵਧਾਉਂਦਾ ਅਤੇ ਪੱਥਰੀ ਨੂੰ ਖੋਰ ਕੇ ਬਾਹਰ ਕੱਢਣ ਵਿੱਚ ਸਹਾਈ ਹੁੰਦਾ। ਇਹ ਸਭ ਘਰੇਲੂ ਅਤੇ ਆਯੁਰਵੈਦਿਕ ਨੁਸਖੇ ਹੈ ਜਿਨ੍ਹਾਂ ਨੂੰ ਵਰਤ ਕੇ ਤੁਸੀਂ ਪੱਥਰੀ ਤੋਂ ਰਾਹਤ ਪਾ ਸਕਦੇ ਆ। ਤੁਸੀਂ ਇੱਕ ਵਾਰ ਇੱਕੋ ਨੁਸਖਾ ਵਰਤਣਾ, ਸਾਰਿਆਂ ਦੀ ਵਰਤੋਂ ਨਹੀਂ ਕਰਨੀ ਗੀ। ਜਾਂ ਤੁਸੀਂ ਕੁਲਥੀ ਦੀ ਦਾਲ ਲੈ ਲਓ, ਜਾਂ ਤੁਸੀਂ ਨਿੰਬੂ ਵਾਲਾ ਫਾਰਮੂਲਾ ਵਰਤ ਲਓ, ਜਾਂ ਤੁਸੀਂ ਨਾਰੀਅਲ ਦੇ ਪਾਣੀ ਦਾ ਅਤੇ ਨਿੰਬੂ ਵਾਲਾ ਫਾਰਮੂਲਾ ਵਰਤ ਲਓ। ਇਹ ਇੱਕ ਫਾਰਮੂਲਾ ਵਰਤਣਾ ਸ਼ੁਰੂ ਕਰ ਦਿਓ ਅਤੇ ਲਗਾਤਾਰ ਹਰ ਰੋਜ਼ ਇਹ ਕਰਦੇ ਜਾਓ। ਤੁਸੀਂ ਦੇਖੋਗੇ ਕੁਛ ਟਾਈਮ ਬਾਅਦ ਪੱਥਰੀ ਖੁਰ ਕੇ ਬਾਹਰ ਨਿਕਲਣੀ ਸ਼ੁਰੂ ਹੋ ਜੂਗੀ। ਵੀਰੋ, ਅਕਸਰ ਲੋਕ ਇਹ ਗਲਤੀਆਂ ਕਰਦੇ ਆ, ਪਾਣੀ ਘੱਟ ਪੀਂਦੇ ਆ। ਜੇ ਕੋਈ ਆਪਾਂ ਦਵਾਈ ਲੈਂਦੇ ਹਾਂ, ਦਵਾਈ ਚੱਲਦੀ ਆ, ਕੋਈ ਨੁਸਖਾ ਵਰਤਦੇ ਹਾਂ, ਤਾਂ ਉਹਨੂੰ ਅੱਧ ਵਿਚਕਾਰ ਛੱਡ ਜਾਂਦੇ ਹਾਂ ਵੀ ਇਹ ਤਾਂ ਕੋਈ ਫਾਇਦਾ ਨਹੀਂ ਹੋਇਆ। ਵੀਰੋ, ਇਹ ਦੇਸੀ ਜਿਹੜੇ ਨੁਸਖੇ ਹੁੰਦੇ ਆ, ਆਯੁਰਵੈਦਿਕ ਨੁਸਖੇ ਹੁੰਦੇ ਆ, ਇਹਨਾਂ ਨੂੰ ਲੰਬੇ ਸਮੇਂ ਤੱਕ ਆਪਾਂ ਵਰਤਾਂਗੇ, ਫਿਰ ਇਹਦਾ ਰਿਜ਼ਲਟ ਆਪਾਂ ਨੂੰ ਮਿਲਦਾ। ਰਿਜ਼ਲਟ ਮਿਲੂਗਾ ਜ਼ਰੂਰ, ਇਹ ਨਹੀਂ ਹੋ ਸਕਦਾ ਵੀ ਇਹਦਾ ਰਿਜ਼ਲਟ ਨਾ ਮਿਲੇ। ਰਿਜ਼ਲਟ ਮਿਲੂ ਜ਼ਰੂਰ, ਪਰ ਤੁਸੀਂ ਇਹਦੇ ਤੋਂ ਅੱਕੋ ਨਾ, ਇਹਨੂੰ ਲਗਾਤਾਰ ਕੰਟੀਨਿਊ ਲੈਂਦੇ ਰਹੋ।
ਜੇ ਤੁਹਾਡੀ ਪੱਥਰੀ ਜ਼ਿਆਦਾ ਵੱਡੀ ਹੈ ਤਾਂ ਫਿਰ ਤੁਸੀਂ ਦਵਾਈਆਂ ਵਿੱਚ ਨਾ ਪਓ, ਫਿਰ ਤੁਸੀਂ ਡਾਕਟਰ ਦੀ ਸਲਾਹ ਲਓ। ਡਾਕਟਰ ਦੀ ਸਲਾਹ ਲੈਣੀ ਜ਼ਰੂਰੀ ਹੈ। ਇੱਕ ਬੇਨਤੀ ਮੇਰੀ ਹੋਰ ਆ ਕਿ ਮੇਰੇ ਕੋਲੇ ਵਾਲ ਝੜਦਿਆਂ ਦੇ ਇੱਕ ਤੇਲ ਆ, ਜਿਹੜਾ ਤੁਸੀਂ ਇੱਕ ਮਹੀਨਾ ਵਰਤੋਗੇ ਤਾਂ ਤੁਹਾਡੇ ਵਾਲ ਝੜਨੋਂ ਹਟ ਜਾਣਗੇ। ਨੰਬਰ ਦੋ 'ਤੇ ਵਾਲਾਂ ਨੂੰ ਕੀੜਾ ਲੱਗਿਆ, ਉਹਦਾ ਤੇਲ ਵੀ ਆਪਾਂ ਬਣਾ ਕੇ ਤੁਹਾਨੂੰ ਦੇਵਾਂਗੇ। ਉਹਦੇ ਨਾਲ ਤੁਹਾਡਾ ਜਿਹੜਾ ਕੀੜਾ ਵਾ ਲੱਗਿਆ ਉਹ ਖਤਮ ਹੋ ਜਾਊਗਾ ਅਤੇ ਜਿੱਥੋਂ ਵਾਲ ਉਖੜੇ ਆ, ਜਿੱਥੋਂ ਤੁਹਾਡੇ ਗੰਜ ਪਿਆ ਵਾ ਕੀੜੇ ਦੇ ਕਰਕੇ, ਉਹ ਵਾਲ ਦੁਬਾਰਾ ਤੁਹਾਡੇ ਪੱਕਾ ਆਉਣਗੇ। ਇਹ ਤੇਲ ਮੇਰੇ ਘਰੇ ਆਯੁਰਵੈਦਿਕ ਤਰੀਕੇ ਦੇ ਨਾਲ ਬਣਾਏ ਹੋਏ ਆ, ਤੁਸੀਂ ਇਹਨਾਂ ਨੂੰ ਵਰਤ ਕੇ ਲਾਭ ਲੈ ਸਕਦੇ ਆ। ਦੋਸਤੋ, ਜੇ ਤੁਸੀਂ ਇਹ ਮਹੀਨਾ ਦੋ ਮਹੀਨੇ ਵਰਤੋਗੇ ਤਾਂ ਤੁਹਾਨੂੰ ਇਹਦਾ ਰਿਜ਼ਲਟ ਆਪਣੇ ਆਪ ਪਤਾ ਲੱਗ ਜਾਊਗਾ। ਦੋਸਤੋ, ਜੇ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਕਿਸੇ ਦਾ ਭਲਾ ਹੋ ਸਕਦਾ ਵਾ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਦਬਾ ਦਿਓ। ਇਹ ਬਿਲਕੁਲ ਫ੍ਰੀ ਆ ਦੋਸਤੋ, ਇਹਦੇ 'ਤੇ ਤੁਹਾਡਾ ਕੋਈ ਪੈਸਾ ਨਹੀਂ ਲੱਗਦਾ। ਤੁਸੀਂ ਇੱਕ ਸਿਰਫ ਉਂਗਲੀ ਨਾਲ ਬਟਨ ਨੱਪਣਾ ਅਤੇ ਉਹਦੇ ਨਾਲ ਮੇਰਾ ਬਹੁਤ ਫਾਇਦਾ ਹੋ ਸਕਦਾ। ਜੇ ਤੁਸੀਂ ਫੇਸਬੁੱਕ 'ਤੇ ਮੇਰਾ ਪੇਜ ਦੇਖ ਰਹੇ ਆ, ਵੀਡੀਓ ਦੇਖ ਰਹੇ ਆ, ਤਾਂ ਤੁਸੀਂ ਫੇਸਬੁੱਕ ਪੇਜ ਨੂੰ ਫਾਲੋ ਕਰ ਲਓ ਤਾਂ ਕਿ ਤੁਹਾਨੂੰ ਮੇਰੀਆਂ ਇਸ ਤਰ੍ਹਾਂ ਦੀਆਂ ਵੀਡੀਓ ਵੀਡੀਓ ਜਾਣਕਾਰੀ ਭਰਪੂਰ ਵੀਡੀਓ ਤੁਹਾਨੂੰ ਅੱਗੇ ਵੀ ਮਿਲਦੀਆਂ ਰਹਿਣ। ਲਾਈਕ ਕਰੋ, ਸ਼ੇਅਰ ਕਰੋ। ਇੱਥੋਂ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।